ਮੈਂ ਪਹਿਨਾ ਜਿਹੜੇ ਲੀਡਰ ਡਰਾਈਵ ਸੀਗੇ ਅਸੀਂ ਉੱਤੇ ਇਕੱਠੇ ਹੋਗੇ ਸੀ ਉਦੋਂ ਬਾਅਦ ਮੇਰਾ ਮਨਸ਼ਾ ਸੀ ਕਿ ਜਿਹੜੇ ਜਿਹੜੇ ਦੇ ਵਰਕਰ ਨੇ ਉਹਨਾਂ ਨੂੰ ਮਿਲਿਆ ਜਾਏ ਤੇ ਉਹਨਾਂ ਦਾ ਵੀਊ ਲੈ ਆ ਜਾਏ ਕਿਉਂਕਿ ਅਸਲੀ ਬੁਡ ਤਾਂ ਉਹਨਾਂ ਦੀ ਹੈ ਪੇਸ਼ ਕਰਕੇ ਉਹਨਾਂ ਦਾ ਵੀਊ ਲੈਣ ਦੀ ਅਸੀਂ ਇੱਥੇ ਇਕੱਠੇ ਹੋਏ ਸੀ ਉਹਨਾਂ ਦੇ ਵੀਊ ਲੈਏ ਨੇ ਬਹੁਤ ਹੁੰਦਾ ਹੁੰਦਾ ਵੀਊ ਹੀ ਹੁੰਦਾ ਕਿ ਨੇ ਜਪ ਕੋ ਹੋਰ ਤੀਰ ਤੇ ਮੈਂ ਨਹੀਂ ਇਕੱਲੀ ਆ ਗੱਲ ਹੀ ਰਹਿਣਾ ਕੋਈ ਗੱਲ ਜੇ ਸਾਡੀ ਕੋਈ ਨਹੀਂ ਹੋਈ ਤਾਂ ਫਿਰ ਕੋਈ ਗੱਲ ਨਹੀਂ ਪਰਮਾਤਮਾ ਦੇ ਹੱਥ ਹੈ ਸਾਰਾ ਕੁਝ ਇਸ ਕਰਕੇ ਉਹਨਾਂ ਨੇ ਕਿਹਾ ਉਹਨਾਂ ਨੇ ਇੱਕ ਹੋਰ ਵੀ ਕਿਹਾ ਵੀ ਕਈ ਵਾਰੀ ਸਾਡੇ ਕੋਲ ਮੈਸੇਜ ਆਏ ਕਿ ਉਹ ਬਦਲਣਾ ਚਾਹੁੰਦੇ ਡਾਕਟਰ ਤੁਹਨ ਦੇ ਮਗਨ ਨਹੀਂ ਅੱਛੀ ਮੁੜ ਕੇ ਟੱਕ ਨਹੀਂ ਲੈਣਾ ਕੋਈ ਵੀ ਅਜੀ ਕਿਸੇ ਕਿਸਮ ਦੀ ਲੜਾਈ ਨਹੀਂ ਲੱਗ। ਮਤਲਬ ਕਿ ਅਕੀ ਵਿਧਾਨ ਸਭਾ ਵੀ ਲੈਣਾ ਕੋਈ ਵੀ ਦਾ ਨਹੀਂ ਵਿਧਾਨ ਵਿਧਾਨ ਸਭਾ ਤਾਂ ਆਉਗੀ ਅਜੇ ਦੋ ਸਾਲ ਨੂੰ 3 ਸਾਲ ਪੈ ਨੇ। ਮੈਂ ਪਾਰਲੀਮੈਂਟ ਦੀ ਗੱਲ ਕਰ ਰਿਹਾ। ਕਿਹਦੇ ਵੱਲੋਂ ਮੈਸੇਜ ਲਗਾਇਆ ਗਿਆ ਸੀ ਜੀ ਟੈਕਟਰ ਬਦਲਣ ਬਾਰੇ। ਤੁਹਾਨੂੰ ਬਾਟੂ ਨੂੰ ਮੈਸੇਜ ਲੱਗਿਆ। ਨਹੀਂ ਪਾਰਟ ਕੋਈ ਬੰਦੇ ਆਏ ਸੀਗੇ। ਮੈਂ ਹੁਣ ਇਹ ਕਿ ਤੁਹਾਨੂੰ ਕੀ ਦੱਸਾਂ। ਵਿਧਾਨ ਸਭਾ ਪਰ ਹੁਣ ਧੋਨਾ ਸਾਹਿਬ ਨਾਲ ਚੱਲਿਆ ਜਾਊਗਾ ਜੀ ਇਹ ਗੱਲ ਤੇ ਫਾਈਨਲ ਫੈਸਲਾ ਹੋਇਆ। ਨਾਲ ਚੱਲੋਗੇ ਸਟੇਜਾਂ ਦੇ ਉੱਪਰ ਦੇਖਣਗੇ ਪਰ ਮੇਰੇ ਤੇ ਇਹ ਤਾਂ ਹੁਣ ਬਖਤ ਦੱਸੂਗਾ ਜੀ ਮੈਂ ਕਿਵੇਂ ਕਹਤਾ ਮਬਰਕਰਨ ਮੈਂ ਤਾਂ ਮੈਂ ਪ੍ਰਮਿੰਦਰ ਦੇ ਲਖਣ ਜੀ ਕਹਤਾ ਸੀ ਕਿ ਮੈਂ ਨਹੀਂ ਆ ਸਕਦਾ ਉਹ ਤਾਂ ਮੇਰੀ ਸਿਹਤ ਨਹੀਂ ਲੱਗਦਾ ਜੀ ਰਮਿੰਦਰ ਜੀ ਜਾਣਗੇ ਉਹ ਤਾਂ ਹੁਣ ਪ੍ਰਮਿੰਦਰ ਤੋਂ ਪੁੱਛੋ ਮੈਨੂੰ ਥੋੜਾ ਬਿਠੀ ਗੋੜਨਾ ਕੰਮ ਤਾਂ ਬਈ ਹੋ ਗਿਆ ਤੇ ਮੇਰੇ ਨਾਲ ਕੋਈ ਗੱਲ ਨਹੀਂ ਤੁਹਾਨੂੰ ਬਖਤਰਾਂ ਨੇ ਕੀ ਰਾਏ ਦਿੱਤੀ ਕਿ ਕੀ ਕਰਨਾ ਚਾਹੀਦਾ ਮੈਨੂੰ ਜ਼ੋਰ ਕਰਨ ਨਹੀਂ ਚਾਹਿਆ ਕਿ ਸਾਨੂੰ ਬਿਲਕੁਲ ਨਹੀਂ ਤੁਰਨਾ ਚਾਹੀਦਾ ਤੁਹਾਨੂੰ ਬੈਠਣਾ ਚਾਹੀਦਾ ਨਾ ਉਹ ਤੁਰਨਾ ਕਿਤੇ ਵੀ ਗਿਆ ਹੋ ਸਾਡੇ ਕਿਸੇ ਵਰਕਰ ਨੂੰ ਉਹਨਾਂ ਨੇ ਬੈਸਤੀ ਜੀ ਦਿੱਲਾਇਆ ਕਿ ਤੁਹਾਨੂੰ ਬੁਲਾਇਆ ਜੇ ਜੇਕਰ ਤੁੰਦ ਸਾਹਿਬ ਤੁਹਾਨੂੰ ਆਕੇ ਮਿਲਦੇ ਆ ਤੁਹਾਡੇ ਕੋਲੇ ਆਉਂਦੇ ਆ ਤਾਂ ਫਿਰ ਤੁਰਿਆ ਜਾ ਸਕਦਾ ਨਹੀਂ ਯਾਰ ਮੈਂ ਤਾਂ ਤੁਰ ਨਹੀਂ ਸਕਦਾ ਮੇਰੀ ਤਾਂ ਮੁਸ਼ਕਲ ਹੈ ਮੈਂ ਤਾਂ ਪ੍ਰਵਿੰਦਰ ਨਾਲ ਵੀ ਕਹਿੰਦਾ ਸੀ ਪ੍ਰਵਿੰਦਰ ਨੂੰ ਵੀ ਕਿ ਮੇਰੀ ਸਿਹਤ ਤੇ ਲਾਊ ਨਹੀਂ ਕਰਦੀ 307 ਸੁਖਬੀਤ ਬਾਦ ਜੀ ਆਏ ਸੀ ਕੋਠੀ ਉਹਨਾਂ ਨੇ ਕੀ ਕਿਹਾ ਕੀ ਕੋਈ ਪ੍ਰਸਤਾਵ ਰੱਖਿਆ ਤੁਹਾਡੇ ਕੋਲੇ ਨਹੀਂ ਉਹਨਾਂ ਨੇ ਪ੍ਰਸਤਾਵ ਕੋਈ ਨਹੀਂ ਸੀ ਕਿ ਉਹਨਾਂ ਨੇ ਕਿਹਾ ਮੈਂ ਦੇਖੋ ਜੂ ਟੁੱਟ ਜੇ ਨਾ ਵਿਸ਼ਵਾਸ ਸਭ ਤੋਂ ਵੱਡੀ ਗੱਲ ਇਹ ਸ਼ੋਰ ਟੁੱਟਿਆ ਉਹਨੇ ਜਿਵੇਂ ਹੁੰਦਾ ਮਾਫੀ ਮੰਗਦਾ ਸੀ ਬੱਚਿਆਂ ਜਿਹੜਾ ਇਹਦਾ ਮੈਂ ਤੁਹਾਡੇ ਬੱਚਾ ਮੈਂ ਮਾਫੀ ਮੰਗਦਾ ਜੋ ਗਲਤੀ ਹੋ ਗਈ ਜੋ ਕੋਈ ਨਹੀਂ ਕੋਈ ਗੱਲ ਨਹੀਂ ਤਾਂ ਮੈਂ ਮਾਫੀ ਦੀ ਗੱਲ ਨਾ ਹੋਰ ਤੇ ਜੋ ਹੋਇਆ ਤਾਂ ਠੀਕ ਹੋਇਆ ਜੀ ਸਰ ਪਹਿਲਾਂ ਵੀ ਦਰਵਾਜ਼ੇ ਦੇ ਵੀ ਕੁਰੀ ਬਾਲ ਸਿੰਘ ਨੇ ਕਿਹਾ ਸੀ ਜੀ ਜੇ ਉਹ ਗਲਤੀ ਨਾ ਹੋ ਗਈਆਂ ਵੀ ਦਵਾਰੇ ਨਹੀਂ ਹੋਣਗੀਆਂ ਉਹ ਲੱਗ ਰਿਹਾ ਕਿ ਦਵਾਰੇ ਦੇ ਉੱਤੇ ਉਹ ਤਾਂ ਹੁਣ ਮੈਂ ਕੀ ਕਹਿ ਸਕਦਾ ਮੈਂ ਅੱਜ ਕੁਝ ਨਹੀਂ ਕਹਾਂ ਜੀ ਅੱਜ ਮੈਂ ਸਿਰਫ ਸਿਰਫ ਵਰਕਰਾਂ ਦੀ ਗੱਲ ਕਰਨੀ ਹੈ ਹੋਰ ਮੈਂ ਕੋਈ ਗੱਲ ਕੱਲ ਮਜੀਠੀਆ ਸਾਹਿਬ ਨੇ ਵੀ ਆਪਣਾ ਨਿੱਜੀ ਰਹਿ ਦਿੱਤੀ ਹੈ ਉਹਦੀ ਆਪਣੰਦੀ ਆਪਣੀ ਨਿੱਜੀ ਰਾਜੀ ਉਹਨਾਂ ਦੀ ਠੀਕ ਸੀ ਉਹਨਾਂ ਦੀ ਰਹਿ ਧੰਨਵਾਦ ਉਹਨਾਂ ਦਾ ਹੁਣ ਟੀਸਾ ਪਰਵਾਰ ਵਰਕਰਾਂ ਦੀ ਜਿਹੜੀ ਗੱਲ ਹੈ ਉਹਦੇ ਤੇ ਮੋਹਰ ਲਗਾਏਗਾ ਕਿ ਨਹੀਂ ਚੱਲਣਾ ਚਾਹੀਦਾ ਉਹ ਤਾਂ ਨਹੀਂ ਚੁੰਦੀ ਅਸੀਂ ਤਾਂ ਅੱਜ ਵਰਕਰਾਂ ਨਾਲ ਕਰ ਰਹੇ ਹਾਂ ਕੁਝ ਰਹਿ ਗਏ ਨੇ ਉਹਨਾਂ ਨਾਲ ਬੇਕਰਾਂਗੇ ਕਿਉਂਕਿ ਇਹ ਇਨੇ ਤਨ ਪਤਾ ਨਹੀਂ ਸੀ ਵੀ ਇਨੇ ਬਰਕਰ ਆ ਜਾਣਗੇ ਅਸੀਂ ਥੋੜੇ ਬੁਲਾਏ ਸੀਗੇ ਤੇ ਦੇਖਣ ਬਹੁਤ ਜਿਆਦਾ ਆ ਗਏ ਉਹਨਾਂ ਦਾ ਕੋਈ ਤਾਂ ਇੰਤਜਾਮ ਨਹੀਂ ਸੀ ਕਰ ਸਕੇ ਤੇ ਹੁਣ ਦੁਬਾਰਾ ਬੁਲਾਵਾਂ ਕੁਝ ਬੰਦਿਆਂ ਨੂੰ ਬੰਨਾਲੇ ਵੀ ਜਾਵਾਂਗੇ ਲੈ ਕੋਲੇ ਵੀ ਜਾਵਾਂਗੇ ਉਹ ਵੀ ਉਹਨਾਂ ਦਾ ਪਤਾ ਪਤਾ ਲਵਾ ਕੇ ਆਜੇ ਕਿ ਸਭ ਚਾਚਾ ਅਕਾਲੀ ਹਲਕਾ ਚ ਵੀ ਹੋਰ ਵੀ ਕੋਈ ਕਿਸੇ ਪਾਰਟੀ ਨੇ ਤੁਹਾਨੂੰ ਆਫਰ ਕੀਤਾ ਪਰਮੇਂਦਰ ਦੀ ਟਿਕਟ ਵਾਸਤੇ ਉਹਨੇ ਕੀਤਾ ਸੀ ਭਾਜਪੀ ਨੇ ਵੀ ਕਿਹਾ ਸੀ ਯਾਰ ਕਾਂਗਰਸ ਨੇ ਵੀ ਕਿਹਾ ਸੀ ਅਸੀਂ ਕਹੇ ਵੀ ਅਸੀਂ ਤਾਂ ਸਿਰਫ ਹੰਤਕ ਦੇ ਅਸੀਂ ਵੀ ਉਹਦਾ ਵੀ ਪਿਛਲੀ ਵਾਰੀ ਵੀ ਪਿਆ ਸੀਗਾ ਆਮ ਆਦਮੀ ਪਾਰਟੀ ਨੇ ਵੀ ਕਹਿ ਸੀ ਮੇਰੇ ਵੀ ਕਹਿ ਸੀ ਜੀ ਪੀ ਜੀ ਨੇ ਤਾਂ ਅਗਰੇ ਸੀ ਵੀ ਕਹਿ ਸੀ ਸੈਕਿੰਡ ਇਸ ਵਾਰ ਤਾਂ ਨਹੀਂ ਆਮ ਆਦਮੀ ਪਾਰਟੀ ਕੋਲ ਚ ਹੈ ਜੀ ਇਸ ਵਾਰ ਤਾਂ ਨਹੀਂ ਆਮ ਆਦਮੀ ਪਾਰਟੀ ਕੋਲ ਕੋਸ਼ਿਸ਼ ਹੈ ਜੀ ਥੈਂਕ ਯੂ